ਲਵ ਕੁਮਾਰ, ਦਿੱਲੀ ਦਾ ਰਹਿਣ ਵਾਲਾ ਬੰਦਾ, ਨੰਗਲ ਆਇਆ ਆਪਣੀ ਮਾਸੀ ਦੇ ਕੋਲ, ਉੱਥੋਂ ਜਾਂਦਾ ਹੋਇਆ ਟਿਕਟ ਲੈ ਗਿਆ, 3 ਕਰੋੜ ਲੈ ਗਿਆ।
ਠੀਕ ਆ,
ਮੇਸ ਰਾਸ਼ੀ ਲੱਗ ਗਿਆ, ਪੰਡਿਤ ਦੀ ਭਵਿੱਖਬਾਣੀ ਸੱਚ, ਪਰਮਾਤਮਾ ਨੇ ਲਾਜ ਰੱਖ ਲਈ।
ਠੀਕ ਹੈ ਜੀ। ਲੈ ਵੀ ਪੰਡਿਤ ਜੀ ਨੇ ਜੋ ਕਿਹਾ ਸੀ ਪੂਰਾ ਕਰਤਾ।
ਤੇ ਹੁਣ ਜਿਹੜਾ ਨਾਮ ਆਏ, ਸਿੰਘ ਰਾਸ਼ੀ, ਕੁੰਭ ਰਾਸ਼ੀ, ਮੇਸ ਰਾਸ਼ੀ, ਵੱਡੇ ਨਾਮ ਤਿੰਨ ਨੇ, ਵੱਡੀ ਤਿੰਨ ਰਾਸ਼ੀਆਂ ਨੇ।
ਹਾਂ ਹਾਂਜੀ ਹਾਂਜੀ
ਪੰਡਤ ਲਾਟਰੀ ਏਜੰਸੀ ਕੋਲ ਆ ਜਾਓ ਤੇ ਆਪਣੀ ਕਿਸਮਤ ਲੈ ਜਾਓ। ਤੇ ਦੂਜਾ ਨੰਬਰ ਜਿਹੜਾ ਆਪਾਂ ਨੇ ਸੋਨੇ ਦੀ ਚੈਨ ਕਿਹਾ ਸੀ, ਉਹ ਆਪਾਂ ਦੇਣੀ ਆ ਦਲਜੀਤ ਸਿੰਘ ਹੁਸ਼ਿਆਰਪੁਰ ਨੂੰ, ਉਹਦੇ ਪੁਆਇੰਟ ਵੱਧ ਸੀ।
ਹਾਂਜੀ, ਠੀਕ ਹੈ ਜੀ।
ਆਪਣੇ ਚੈਨਲ ਤੇ ਲਾਈਵ ਵੀ ਚੱਲ ਰਿਹਾ ਤੁਹਾਡੇ ਤੇ, ਆਪਾਂ ਲਾਈਵ ਕਾਲ ਕਰੀ ਆ ਉਹਨੂੰ।
ਹਾਂਜੀ ਹਾਂਜੀ ਹਾਂਜੀ। ਲੈ ਵੀ ਮਿੱਤਰਾ, ਜੇ ਤੈਨੂੰ 10 ਕਰੋੜ ਰੁਪਈਆ ਲਾਟਰੀ ਦੇ ਵਿੱਚੋਂ ਨਿਕਲਿਆ ਵੇ, ਖੁਸ਼ੀ ਕਿੰਨੀ ਕੁ ਹੋਊਗੀ, ਕਮੈਂਟ ਕਰਕੇ ਦੱਸ ਦੇ। ਪੰਜਾਬ ਸਟੇਟ ਨੇ ਨਾ ਵੱਡਾ ਹੀ ਧਮਾਕਾ ਕਰਤਾ, ਕਹਿੰਦੇ ਵੀ ਇੱਕ ਬੰਦੇ ਨੂੰ 10 ਕਰੋੜ ਰੁਪਈਆ ਇਕੱਠੇ ਹੀ ਦੇ ਦਾਂਗੇ। ਕਿਵੇਂ ਦੇਣਗੇ, ਸਾਰੀ ਗੱਲਬਾਤ ਕਰਦੇ ਆਪਾਂ ਪੰਡਿਤ ਜੀ ਨਾਲ। ਪੰਡਿਤ ਜੀ, ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਦਾ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ, ਕਿਰਪਾ ਇਹਨਾਂ ਭੈਣਾਂ ਭਰਾਵਾਂ ਦੀ।
ਠੀਕ ਹੈ ਜੀ।
ਹਾਂਜੀ, ਇਹਦੇ ਬਾਰੇ ਤਾਂ ਦੱਸਦਾ, ਤੂੰ ਪਹਿਲਾਂ ਇੱਕ ਗੱਲ ਹੋਰ ਦੱਸਦਾ ਕਿਉਂਕਿ ਬਾਅਦ ਚ ਭੁੱਲ ਜਾਂਦੇ ਨੇ ਵੀਰੇ।
ਇਹਦੇ ਬਾਰੇ ਦੱਸੋ ਜੀ, ਵੱਡੇ ਧਮਾਕੇ ਬਾਰੇ। ਹਾਂਜੀ,
ਫੇਕ ਬੰਦਿਆਂ ਤੋਂ, ਫੇਕ ਕਾਲਾਂ ਤੋਂ ਬਚਣਾ। ਮੈਂ ਕਿਸੇ ਨੂੰ ਫੋਨ ਨਹੀਂ ਕਰਦਾ, ਜਾਣੀ ਐ ਸਮਝ ਲਓ ਮੈਂ ਫੋਨ ਤੇ ਗੱਲ ਹੀ ਨਹੀਂ ਕਰਦਾ।
ਠੀਕ ਹੈ ਜੀ। ਹਾਂ,
ਜੇਕਰ ਤੁਹਾਨੂੰ ਕੋਈ ਮੇਰਾ ਨਾਮ ਲੈ ਕੇ ਕਾਲ ਆਉਂਦੀ ਹੈ ਤਾਂ ਫੇਕ ਉਹ, ਕਿਸੇ ਨੂੰ ਪੈਸਾ ਨਾ ਪਾਇਓ।
ਠੀਕ ਹੈ ਜੀ।
ਠੀਕ ਹੈ, ਹੁਣ ਦੱਸੋ ਮੈਂ ਤੋਂ ਕੀ ਪੁੱਛਣਾ।
10 ਕਰੋੜ ਵਾਲੇ ਦੇ ਬਾਰੇ ਦੱਸੋ ਨਾ।
10 ਕਰੋੜ ਤਾਂ ਤਰਸੇਮ ਧਮਾਕਾ ਇਸ ਵਾਰ। ਇਸ ਵਾਰ ਬੱਲੇ ਬੱਲੇ ਕਰਾਈ ਪਈ ਆ ਪ੍ਰਮਾਤਮਾ ਦੀ ਕਿਰਪਾ ਨਾਲ।
ਅੱਛਾ ਜੀ। ਹੂੰ
ਪੰਜਾਬ ਸਰਕਾਰ ਨੇ ਐਡਾ ਵੱਡਾ ਧਮਾਕਾ ਕਰਿਆ, ਹਾਈਐਸਟ ਪ੍ਰਾਈਜ਼ ਆ ਇਹ ਲੋਹੜੀ ਬੰਪਰ ਦਾ, ਮਕਰ ਸੰਕ੍ਰਾਂਤੀ ਬੰਪਰ।
ਹੂੰ ਮੈਨੂੰ ਲੱਗਦਾ ਵੀ ਅੱਜ ਤੱਕ ਕਿਸੇ ਵੀ ਲਾਟਰੀ ਦੇ ਵਿੱਚ ਐਡਾ ਧਮਾਕਾ ਨਹੀਂ ਹੋਇਆ ਹੈਗਾ।
ਨਹੀਂ ਆਇਆ, ਹਾਈਐਸਟ ਪ੍ਰਾਈਜ਼ ਆ, ਇੱਕ ਬੰਦੇ ਨੂੰ ਆ 10 ਕਰੋੜ।
ਹਾਈਐਸਟ ਆ ਨਾ ਇੱਕ ਬੰਦੇ ਨੂੰ।
ਕਈ ਵਾਰ ਹੁੰਦਾ ਨਾ ਵੀ ਦੋ ਬੰਦੇ ਆ ਜੋ ਨਹੀਂ, ਦੀਵਾਲੀ 6 ਕਰੋੜ ਦੋ ਨੂੰ ਸੀ, ਤਿੰਨ ਤਿੰਨ, ਇਹ ਇੱਕ ਬੰਦੇ ਨੂੰ 10 ਕਰੋੜ ਮਿਲਣਾ, ਲਾਈਫ ਚੇਂਜ ਤਿੰਨ ਚਾਰ ਪੀੜ੍ਹੀਆਂ ਦੀ।
ਜਿਵੇਂ ਦੀਵਾਲੀ ਸੀਗਾ ਨਾ, ਹਾਂ ਹਾਂ, ਦੋ ਸੀਗਾ। ਅੱਛਾ ਜੀ।
ਵਿਆਜ ਹੀ ਬੈਂਕ ਦਾ ਇੰਨਾ ਆ ਜਾਇਆ ਕਰੂ, ਪੂਰੇ ਐ ਇੰਜੋਏ ਕਰੂਗਾ।
ਲੈ ਵੀ ਸੋਚ ਕੇ ਦੇਖੋ ਵੀ ਜੇ ਇਕੱਠਾ ਆ ਗਿਆ ਕੀ ਬਣੂਗਾ।
ਬੱਲੇ ਬੱਲੇ ਆ ਗਏ ਕਿ ਇੱਕ ਨੂੰ ਤਾਂ ਆਉਣਾ ਹੀ ਆ, ਕੀ ਪਤਾ ਜਿਹੜਾ ਵੀਰ ਦੇਖ ਰਿਹਾ ਵੀਡੀਓ ਇਹਨੂੰ ਹੀ ਆ ਜਾਵੇ।
ਹਾਂ ਹਾਂ, ਕਿਸੇ ਨਾ ਕਿਸੇ ਨੂੰ ਤਾਂ ਆਊਗਾ।
ਬਾਈ ਐ ਦੇਖ, ਤੇਰੀ ਮੇਸ ਰਾਸ਼ੀ, ਕੁੰਭ ਰਾਸ਼ੀ, ਸਿੰਘ ਰਾਸ਼ੀ ਹੈਗੀ ਆ ਤਾਂ ਇਹਨਾਂ ਨੂੰ ਆਊਗਾ।
ਆ ਰਾਸੀ ਵਾਲ ਤਾਂ ਰਹਿਣ ਦੋ ਤੁਸੀਂ ਜੀ, ਅੱਗੇ ਆਇਆ ਕਿਤੇ?
ਕਿਉਂ ਰਹਿਣ ਦਾ ਵੀਰੇ? ਪਹਿਲਾਂ ਲਵ ਕੁਮਾਰ ਨੂੰ ਨਾਮ ਲੱਗਿਆ, ਖਬਰਾਂ ਚੱਲ ਰਹੀਆਂ ਨੇ 3 ਕਰੋੜ ਦਾ। ਮੇਸ ਰਾਸ਼ੀ ਨੂੰ ਮੈਂ ਕਿਹਾ ਸੀ, ਮੇਸ ਨੂੰ ਲੱਗ ਗਿਆ,
ਲਓ ਜੀ, ਪੰਡਿਤ ਜੀ ਨੇ ਪਿਛਲੇ ਵਾਰ ਕਿਹਾ ਸੀ ਵੀ ਮੇਸ ਤੇ ਕੁੰਭ ਨੂੰ ਇਨਾਮ ਲੱਗੂਗਾ, ਉਹ ਵੀ ਲੱਗੂਗਾ ਕਰੋੜਾਂ ਦਾ। ਉਹੀ ਗੱਲ ਹੋ ਗਈ, ਲੱਗ ਗਿਆ ਜੀ।
ਲੱਗ ਗਿਆ, ਲੱਗ ਗਿਆ ਵੀਰੇ। ਇਹ ਜੋਤਿਸ਼ ਦੇ ਹਿਸਾਬ ਨਾਲ ਸੰਕੇਤ ਹੁੰਦੇ ਨੇ। ਹੁਣ ਜਿਹੜਾ ਜੋਤਿਸ਼ ਸਾਡੇ ਹਿਸਾਬ ਦਾ ਸਾਡਾ ਜੋਤਿਸ਼ ਹੈ, ਸਾਡੀ ਜੋਤਿਸ਼ ਵਿੱਦਿਆ ਪੜ੍ਹਾਈ ਆ, ਅਸੀਂ ਬਜ਼ੁਰਗਾਂ ਤੋਂ ਸਿੱਖਿਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ ਹਾਂਜੀ।
ਤਿੰਨ ਨਾਮ ਨੇ ਇਹਦੇ ਵਿੱਚ, ਤਿੰਨੇ ਰਾਸ਼ੀਆਂ ਦਾ ਨਾਮ ਦੱਸੂਗਾ। ਪਹਿਲਾ ਗੱਲ ਤਾਂ ਇਹ ਸੁਣ ਲਓ ਵੀ ਇਹਦਾ ਜਿਹੜਾ ਪ੍ਰਾਈਜ਼ ਆ ਫਸਟ 10 ਕਰੋੜ ਰੁਪਏ ਦਾ, ਠੀਕ ਹੈ?
10 ਕਰੋੜ ਦਾ ਪਹਿਲਾ ਪ੍ਰਾਈਜ਼ ਆ, ਇਹ ਗਰੰਟਡ ਹੈ?
ਹਾਂਜੀ, ਤੇ ਗਰੰਟਡ, ਪਬਲਿਕ ਟੂ ਗਰੰਟਡ, ਵਿਕੀਆਂ ਹੋਈਆਂ ਟਿਕਟਾਂ ਚੋਂ ਨਿਕਲਣਾ, ਪਬਲਿਕ ਦੇ ਵਿੱਚ ਨਿਕਲਣਾ,
ਇਹ ਦੱਸੋ ਪਹਿਲਾਂ ਤਾਂ, ਪੱਕੀ ਗੱਲ ਆ? ਲੈ ਵੀ ਇਹ ਗੱਲ ਨਹੀਂ ਹੈਗੀ ਵੀ ਜੇ ਐਡਾ ਵੱਡਾ ਇਨਾਮ ਆ ਵੀ ਇਹ ਇਨਾਮ ਗਰੰਟਡ ਨਹੀਂ ਹੋਊਗਾ, ਗਰੰਟਡ ਆ 100% ਬਾਈ।
ਗਰੰਟਡ ਆ, ਠੀਕ ਹੈ।
ਤੁਸੀਂ ਆਪ ਚੈੱਕ ਕਰ ਲਓ ਬਾਈ ਜੀ, ਲਿਖਿਆ ਹੋਇਆ ਹੈਗਾ।
ਤੇ ਦੂਜਾ ਨਾਮ ਆ ਜਿਹੜਾ
ਦੂਜਾ ਤਾਂ ਉਹੀ ਹੋਊਗਾ ਮਾੜਾ ਮੋਟਾ ਜਿਹਾ, ਫਿਰ ਕੋਈ ਪਹਿਲੇ ਐਡਾ ਵੱਡਾ ਦੇਤਾ।
ਯਾਰ ਕਮਾਲ ਦੇ, ਪੰਜਾਬ ਸਰਕਾਰ ਦੀ ਟਿਕਟ ਹੈ ਵੀਰੇ।
ਦੂਜਾ ਕੀ ਆ ਫਿਰ?
1 ਕਰੋੜ,
ਲੈ ਵੀ ਦੂਜਾ, ਲੈ ਵੀ ਦੂਜਾ ਵੀ 1 ਕਰੋੜ ਰੁਪਈਆ ਗਾ।
1 ਕਰੋੜ ਮੂੰਹ ਭਰਦਾ। ਸੈਕੰਡ ਪ੍ਰਾਈਜ਼ ਤੈਨੂੰ ਲੱਗਣਾ ਵੀਰੇ, ਮੇਸ ਰਾਸੀ ਇੱਕ ਕੁੰਭ ਜਾਂ ਸਿੰਘ ਦੱਸ ਦੇ। ਡੇਟ ਆਫ ਬਰਥ ਲਿਆਓ, ਜਨਮ ਦਾ ਟਾਈਮ ਲਿਆਓ, ਉਹਦੇ ਅਕੋਰਡਿੰਗ ਜੋ ਲੱਕੀ ਨੰਬਰ ਬਣੂਗਾ ਦਊਂਗਾ ਤੇ 10 ਕਰੋੜ ਦਾ ਇਨਾਮ ਲੱਗੂਗਾ।
ਠੀਕ ਹੈ, ਹਾਂ ਹਾਂ। ਪਹਿਲਾ 10 ਕਰੋੜ, ਦੂਜਾ 1 ਕਰੋੜ, ਤੀਜਾ ਵੀ ਉਹੀ ਹੋਊ ਫਿਰ।
ਤੀਜਾ ਵੀ ਧਮਾਕਾ, ਤੀਜਾ ਅੱਧਾ ਕਰੋੜ ਹੈ।
ਤੀਜਾ ਬਈ 50 ਲੱਖ ਰੁਪਈਆ।
ਹਾਂ,
ਚੌਥਾ ਫਿਰ ਉਹੀ ਜੇ ਹੋਊਗਾ,
ਚੌਥਾ ਵੀ ਉਹੀ ਨਹੀਂ ਹੈਗਾ।
ਉਹੀ ਨਹੀਂ ਹੈਗਾ।
ਚੌਥਾ 8 ਜਣਿਆਂ ਨੂੰ ਦੇਣਾ ਇਨਾਮ, 10 ਲੱਖ
ਕਿੰਨੇ ਜੀ? 10-10 ਲੱਖ।
8 ਬੰਦਿਆਂ ਨੂੰ।
ਲੈ ਵੀ 8 ਬੰਦਿਆਂ ਨੂੰ 10-10 ਲੱਖ ਰੁਪਈਆ।
ਆਇਆ ਕਦੇ ਚੌਥਾ ਇਨਾਮ ਐਡਾ? ਆ ਲੋਹੜੀ ਬੰਪਰ ਜਾ ਪੰਜਾਬ ਸਰਕਾਰ ਮੇਰੇ।
ਨਾ ਜੀ, ਹਜ਼ਾਰਾਂ ਚ ਹੁੰਦਾ ਸੀ ਅੱਗੇ ਤਾਂ।
ਹੁਣ 10-10 ਲੱਖ ਚੌਥੇ ਇਨਾਮ ਦੀ ਗੱਲ ਕਰ ਰਹੇ ਆ, ਵੱਡੇ ਤਾਂ ਕਰੋੜਾਂ 'ਚ ਨੇ।
ਅਗਲਾ ਕੀ ਹੈ ਜੀ? ਪੰਜਵਾਂ ਕੀ ਆ?
ਪੰਜਵਾਂ ਫੇਰ 8 ਬੰਦਿਆਂ ਨੂੰ 5-5 ਲੱਖ,
ਲੈ ਵੀ 5-5 ਲੱਖ 8 ਬੰਦਿਆਂ ਨੂੰ, ਜਾਣੀ ਕਿ ਬਈ ਆਹ ਦੇਖ ਲਓ ਕਿੰਨੇ ਹੋ ਗਏ ਲੱਖਪਤੀ, ਕਿੰਨੇ ਹੋ ਗਏ ਗਿਣ ਕੇ ਦੱਸਿਓ ਮਾੜਾ ਜਿਹਾ।
ਲੱਖਪਤੀ ਹੋ ਗਏ 17, ਇੱਕ 50 ਲੱਖ ਦਾ ਵੀ ਆ ਗਿਆ ਤੇ 2 ਕਰੋੜਪਤੀ ਹੋ ਗਏ ਚ।
17। ਅਗਲਾ ਕਿਹੜਾ ਹੈਗਾ? ਅਗਲਾ ਕਿਹੜਾ?
ਅਗਲਾ ਹਜ਼ਾਰਪਤੀ ਬਣਾਵਾਂਗੇ, 1600 ਬੰਦੇ ਨੂੰ 9-9 ਹਜ਼ਾਰ।
ਲੈ ਵੀ 1600 ਬੰਦੇ ਨੂੰ 9-9 ਹਜ਼ਾਰ ਰੁਪਈਆ। ਅਗਲਾ ਜੀ?
ਫਿਰ ਸੱਤਵਾਂ ਪ੍ਰਾਈਜ਼ ਆ ਜਾ, 1600 ਬੰਦੇ ਨੂੰ 5-5 ਹਜ਼ਾਰ।
ਹਾਂਜੀ, ਇਹ ਵੀ ਵਧੀਆ ਹੈਗਾ। ਅਗਲਾ ਜੀ?
ਫਿਰ ਧਮਾਕਾ, 1600 ਬੰਦੇ ਨੂੰ 3-3 ਹਜ਼ਾਰ।
ਹਾਂਜੀ। ਅਗਲਾ ਜੀ?
ਅਗਲਾ ਫਿਰ 64,000 ਬੰਦੇ ਨੂੰ ਇਨਾਮ ਮਿਲਣਾ,
64,000 ਬੰਦੇ ਨੂੰ ਬਈ 1-1 ਹਜ਼ਾਰ ਰੁਪਈਆ, ਜਾਣੀ ਕਿ ਬਈ ਜਿੰਨੇ ਤੁਸੀਂ ਪੈਸੇ ਲਾਏ ਨੇ ਦੁੱਗਣੇ ਮੁੜ ਕੇ ਆਉਣਗੇ।
1-1 ਹਜ਼ਾਰ ਰੁਪਿਆ ਵੀ। ਹੁਣ ਇਹ ਜਿਹੜੇ ਤਿੰਨ ਇਨਾਮ ਨੇ, 10 ਕਰੋੜ, 1 ਕਰੋੜ 50 ਲੱਖ, ਤਿੰਨ ਇਨਾਮ ਨੇ, ਤਿੰਨੋਂ ਰਾਸੀਆਂ ਨੇ।
ਹੂੰ, ਹਾਂ ਜੀ, ਠੀਕ ਹੈ। ਕਿਹੜੀਆਂ ਕਿਹੜੀਆਂ ਰਾਸ਼ੀਆਂ?
ਨੋਟ ਕਰ ਲਿਓ, 18 ਤਰੀਕ ਨੂੰ ਡਰਾਅ ਹੈ 18 ਜਨਵਰੀ ਦਾ।
ਹਾਂਜੀ।
ਪਹਿਲਾਂ ਕਿਹਾ ਸੀ ਦੀਵਾਲੀ ਬੰਪਰ ਦਾ, ਚੈੱਕ ਕਰ ਲਓ ਇਤਿਹਾਸ ਸਾਰਾ ਪਿਆ ਰਿਕਾਰਡ ਗਵਰਨਮੈਂਟ ਦਾ ਚੈੱਕ ਕਰ ਲਓ, ਵੀਡੀਓ ਚੈੱਕ ਕਰ ਲਓ, ਚੈਨਲਾਂ ਦੀਆਂ ਖਬਰਾਂ ਚੈੱਕ ਕਰ ਲਓ, YouTube ਤੇ 89 ਕਿਹੜਾ ਚੈਨਲ ਆ ਉੱਤੇ ਵੀ ਚੱਲ ਰਹੀ ਆ।
ਹਾਂਜੀ, ਠੀਕ ਹੈ ਜੀ।
ਲਵ ਕੁਮਾਰ ਦਿੱਲੀ ਦਾ ਰਹਿਣ ਵਾਲਾ ਬੰਦਾ ਨੰਗਲ ਆਇਆ ਆਪਣੀ ਮਾਸੀ ਦੇ ਕੋਲ, ਉੱਥੋਂ ਜਾਂਦਾ ਹੋਇਆ ਟਿਕਟ ਲੈ ਗਿਆ, 3 ਕਰੋੜ ਲੈ ਗਿਆ।
ਹੂੰ, ਠੀਕ ਆ,
ਮੇਸ ਰਾਸ਼ੀ ਲੱਗ ਗਿਆ, ਪੰਡਤ ਦੀ ਭਵਿੱਖਬਾਣੀ ਸੱਚ, ਪਰਮਾਤਮਾ ਨੇ ਲਾਜ ਰੱਖ ਲਈ।
ਠੀਕ ਹੈ ਜੀ। ਲੈ ਵੀ ਪੰਡਿਤ ਜੀ ਨੇ ਜੋ ਕਿਹਾ ਸੀ ਪੂਰਾ ਕਰਤਾ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਦੂਜਾ ਕੁੰਭ ਚ ਗਿਆ। ਤੇ ਹੁਣ ਜਿਹੜਾ ਨਾਮ ਆਏ ਸਿੰਘ ਰਾਸ਼ੀ, ਕੁੰਭ ਰਾਸ਼ੀ, ਮੇਸ ਰਾਸ਼ੀ, ਵੱਡੇ ਨਾਮ ਤਿੰਨ ਨੇ, ਵੱਡੀ ਤਿੰਨ ਰਾਸ਼ੀਆਂ ਨੇ।
ਹਾਂ ਹਾਂਜੀ ਹਾਂਜੀ।
ਪੰਡਤ ਲਾਟਰੀ ਏਜੰਸੀ ਕੋਲ ਆ ਜਾਓ ਤੇ ਆਪਣੀ ਕਿਸਮਤ ਲੈ ਜਾਓ।
ਲੈ ਵੀ ਆ ਤਿੰਨ ਰਾਸ਼ੀ ਵਾਲੇ ਨਾ ਇੱਕ ਵਾਰ ਇੱਥੇ ਆ ਜਾਓ ਤੇ ਇਨਾਮ ਲੈ ਜਾਓ। ਠੀਕ ਹੈ ਬਾਈ। ਕੁੱਲ ਕਿੰਨੇ ਇਨਾਮ ਨੇ ਪੰਡਿਤ ਦੇ ਵਿੱਚ?
ਕੁੱਲ ਹੈਗੇ ਵੀਰੇ 68,819 ਬੰਦਿਆਂ ਦਾ ਨਾਮ ਮਿਲਣਾ,
ਲੈ ਵੀ 68,819, ਯਾਨੀ ਕਿ ਬਈ ਇੰਨੇ ਬੰਦਿਆਂ ਨੂੰ ਕੁਛ ਨਾ ਕੁਛ ਲੱਗੂਗਾ।
ਪੰਜ ਨੂੰ ਹੋਰ ਮਿਲਣਾ, ਉਹ ਮੈਂ ਦੇਣੇ ਨੇ।
ਪੰਜ ਨੂੰ ਹੋਰ ਕਿਵੇਂ ਜੀ? ਉਹ ਕਿਵੇਂ ਦਿਓਗੇ?
ਜਿਹੜੇ ਵੀਰ ਵੀਡੀਓ ਸ਼ੇਅਰ ਕਰਨਗੇ, ਕਮੈਂਟ ਕਰਨਗੇ ਵੱਧ ਤੋਂ ਵੱਧ,
ਲੈ ਵੀ ਜਿਹੜੇ ਮੇਰੇ ਵੀਰ ਨਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦੇਣਗੇ ਤੇ ਕਮੈਂਟ ਬਈ ਕਮੈਂਟ ਦਾ ਨਾ ਬਸ ਕਰੀ ਚੱਲੋ, ਜੋ ਮਰਜ਼ੀ ਲਿਖੋ, ਨਾਮ ਲਿਖੋ, ਪਰ ਨੰਬਰ ਨਾ ਲਿਖਿਓ।
ਨੰਬਰ ਨਾ ਆਪਦਾ ਦਿਓ ਕਮੈਂਟ ਹੀ, ਫਿਰ ਤੁਹਾਨੂੰ ਫੇਕ ਕਾਲ ਆਊਗੀ, ਕੋਈ ਪੰਡਤ ਬਣ ਜਾਂਦਾ ਉਹੀ।
ਹਾਂ, ਦਿਓਗੇ ਕੀ ਜੀ? ਦਿਓਗੇ ਕੀ?
ਪਹਿਲੇ ਬੰਦੇ ਨੂੰ ਦਊਂਗਾ ਸੋਨੇ ਦੀ ਅੰਗੂਠੀ,
ਲੈ ਵੀ ਪਹਿਲੇ ਬੰਦੇ ਨੂੰ ਸੋਨੇ ਦੀ ਅੰਗੂਠੀ, ਦੂਸਰੇ ਬੰਦੇ ਨੂੰ, ਠੀਕ ਹੈ, ਤੀਜੇ ਨੂੰ ਜੀ,
ਦੂਜੇ ਨੂੰ ਦਵਾਂਗੇ ਐਂਡਰਾਇਡ ਮੋਬਾਈਲ, ਤੀਜੇ ਨੂੰ ਦਵਾਂਗੇ ਕੀਪੈਡ ਮੋਬਾਈਲ, ਦੋ ਬੰਦੇ ਜਿਹੜੇ ਪੰਜ, ਚੌਥਾ ਤੇ ਪੰਜਵਾਂ, ਉਹਨਾਂ ਨੂੰ ਸਰਪ੍ਰਾਈਜ਼ ਗਿਫਟ ਕੁਝ ਵੀ ਮਿਲ ਸਕਦਾ।
ਅੱਗੇ ਜੀ। ਲੈ ਵੀ ਜਿਹੜੇ ਮੇਰੇ ਵੀਰ ਨਾ ਕਮੈਂਟ ਕਰਦੇ ਨੇ, ਸ਼ੇਅਰ ਕਰਦੇ ਨੇ, ਉਹਨਾਂ ਵਾਸਤੇ ਵੀ ਬਾਈ ਪੰਡਿਤ ਜੀ ਆਪਦੇ ਵੱਲੋਂ ਐਕਸਟਰਾ ਕਰ ਰਹੇ ਨੇ, ਤੇ ਤੁਸੀਂ ਵੀ ਹੁਣ ਬਾਈ ਐਕਸਟਰਾ ਕਰੋ।
ਤੇ ਦੂਜਾ ਨੰਬਰ ਜਿਹੜਾ ਆਪਾਂ ਨੇ ਸੋਨੇ ਦੀ ਚੈਨ ਕਿਹਾ ਸੀ, ਉਹ ਆਪਾਂ ਦੇਣੀ ਆ ਦਲਜੀਤ ਸਿੰਘ ਹੁਸ਼ਿਆਰਪੁਰ ਨੂੰ, ਉਹਦੇ ਪੁਆਇੰਟ ਵੱਧ ਸੀ।
ਹਾਂਜੀ, ਠੀਕ ਹੈ ਜੀ।
ਆਪਣੇ ਚੈਨਲ ਤੇ ਲਾਈਵ ਵੀ ਚੱਲ ਰਿਹਾ ਤੁਹਾਡੇ ਤੇ, ਆਪਾਂ ਲਾਈਵ ਕਾਲ ਕਰੀ ਆ ਉਹਨੂੰ, ਠੀਕ ਆ, ਉਹ ਸਾਰਾ ਲਾਈਵ ਚੈਨਲ ਤੇ ਚੱਲ ਰਿਹਾ, ਉਹ ਅਗਲਾ ਬੈਕ ਚ ਆ ਕੇ ਚੈੱਕ ਕਰ ਸਕਦੇ ਨੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਲੈ ਵੀ ਦਲਜੀਤ ਸਿੰਘ ਬਾਈ ਆ ਜਾ ਸਿੱਧੀ ਪੰਡਿਤ ਜੀ ਦੇ ਕੋਲੇ ਤੇ ਲੈ ਜਾ ਸੋਨੇ ਦੀ ਚੇਨ।
ਹੁਣ ਗੱਲ ਸੁਣ ਹੋਰ ਇੱਕ, ਹੁਣ ਜਿਹੜਾ ਆਪਾਂ ਨੇ ਮੇਸ, ਕੁੰਭ ਤੇ ਸਿੰਘ ਰਾਸ਼ੀ ਲਈ ਕੰਬੋ ਪੈਕ ਤਿਆਰ ਕੀਤਾ ਇਸ ਵਾਰ, ਪਹਿਲਾਂ ਵੀ ਕਰੇ ਦੀਵਾਲੀ ਬੰਪਰ, ਇਸ ਵਾਰ ਵੀ ਉਹੀ ਕੰਬੋ ਪੈਕ ਹੈ 1799 ਚ।
ਹਾਂਜੀ, ਹਾਂ, 1799 ਚ ਦੇਣਾ ਕੀ ਕੀ ਆ?
1799 ਚ ਦੋ ਤਾਂ ਦਊਂਗਾ ਵੀਰੇ A ਤੇ B ਦੀਆਂ ਟਿਕਟਾਂ ਲੋਹੜੀ ਬੰਪਰ ਦੀਆਂ 10 ਕਰੋੜ ਵਾਲੀਆਂ, ਇੱਕ ਦਊਂਗਾ ਵੀਰੇ 2.5 ਕਰੋੜ ਵਾਲੀ ਟਿਕਟ ਪਬਲਿਕ ਟੂ ਗਰੰਟਡ 14 12 ਜੀ ਦਾ ਡਰਾਅ ਆ, ਤੇ ਇੱਕ ਦਊਂਗਾ 1.5 ਕਰੋੜ ਵਾਲੀ 200 ਵਾਲੀ ਟਿਕਟ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
1799 ਚ ਘਰੇ ਜਾਣਗੇ ਅਗਲੇ ਦੇ, ਕੋਰੀਅਰ ਘਰੇ ਮੰਗਵਾ ਸਕਦੇ ਹੋ, ਸ਼ਿਪਿੰਗ, ਠੀਕ ਹੈ, ਤੁਹਾਡੇ ਹੱਥ ਦੇ ਵਿੱਚ ਟਿਕਟ ਆਊਗੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਜਿਹੜਾ ਵੀਰ ਉਰੇ ਆਊਗਾ ਮੇਰੇ ਕੋਲ ਡੇਟ ਆਫ ਬਰਥ ਲੈ ਕੇ, ਜਨਮ ਦਾ ਟਾਈਮ ਲੈ ਕੇ ਟਿਕਟਾਂ ਪਾਊਗਾ, ਉਹਨੂੰ ਫਿਰ ਕਿਉਂਕਿ ਕੋਰੀਅਰ ਖਰਚਾ ਬਚਤ ਰਹਿ ਜਾਂਦੀ ਉਹਦੀ, ਫਿਰ ਦੋ ਟਿਕਟਾਂ ਦਊਂਗਾ 7 ਲੱਖ ਵਾਲੀਆਂ ਨਾਲ, ਠੀਕ ਹੈ।
ਸਹੀ ਗੱਲ ਹੈ ਜੀ, ਠੀਕ ਹੈ ਜੀ,
ਇਹ 1799 ਵਾਲਾ ਕੰਬੋ ਪੈਕ ਜਿਹਦੀ ਜੇਬ ਇਜਾਜ਼ਤ ਦਿੰਦੀ ਆ ਪਾਓ, ਜਿਹਦੀ ਜੇਬ ਘੱਟ ਇਜਾਜ਼ਤ ਆ ਆਪਣੇ ਵਰਗਾ ਕੋਈ, ਜਿਵੇਂ ਆਪਾਂ ਗਰੀਬ ਜਿਹੇ ਬੰਦੇ ਹਾਂ, ਠੀਕ ਹੈ, ਉਹਨਾਂ ਨੂੰ ਆਪਾਂ ਵੀਰੇ ਇੱਕ ਸਿੰਗਲ ਟਿਕਟ ਵੀ ਦੇ ਦਾਂਗੇ 500 ਵਾਲੀ, ਚਾਹੇ ਸਿੰਗਲ 200 ਵਾਲੀ ਵੀ ਲੈ ਜਾਓ।
ਠੀਕ ਹੈ ਜੀ, ਹਾਂਜੀ, ਸਿੰਗਲ ਵੀ ਲੈ ਸਕਦੇ। ਲੈ ਵੀ ਚਾਹੇ ਪਾ ਲਓ ਕੰਬੋ, ਚਾਹੇ ਲੈ ਜਾਓ ਸਿੰਗਲ ਸਿੰਗਲ, ਇਹ ਤੁਹਾਡੀ ਮਰਜ਼ੀ ਹੋਊਗੀ, ਜਿਵੇਂ ਤੁਹਾਡੀ ਜੇਬ ਇਜਾਜ਼ਤ ਦੇਊਗੀ ਉਸ ਹਿਸਾਬ ਨਾਲ ਤੁਸੀਂ ਟਿਕਟਾਂ ਲੈ ਕੇ ਜਾ ਸਕਦੇ ਹੋ।
ਹਾਂਜੀ,
ਆਉਣਾ ਕਿੱਥੇ ਹੈਗਾ? ਤੁਸੀਂ ਆਉਣਾ ਜੀ ਅਮਰਗੜ੍ਹ ਦੇ ਵਿੱਚ, ਜ਼ਿਲ੍ਹਾ ਮਲੇਰਕੋਟਲਾ, ਜ਼ਿਲ੍ਹਾ ਅਮਰਗੜ੍ਹ, ਜਮਾ ਰੋਡ ਦੇ ਉੱਤੇ ਗੁਰਦੁਆਰਾ ਸਿੰਘ ਸਭਾ ਦੇ ਕੋਲੇ।
ਮਲੇਰਕੋਟਲੇ ਜ਼ਿਲ੍ਹੇ 'ਚ ਜਿਹੜਾ ਅਮਰਗੜ੍ਹ,
ਇੱਥੋਂ ਆ ਕੇ ਟਿਕਟਾਂ ਲੈ ਕੇ ਜਾਓ ਤੇ ਬਈ ਵੀਡੀਓ ਸ਼ੇਅਰ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ।
ਉਹ ਤਾਂ ਆਪਣੇ ਤੇ ਇੱਕ ਨਾ ਜਿਹੜੇ ਵੀਰ ਕਈ ਵਾਰ ਸਾਨੂੰ ਪੁੱਛਦੇ ਨੇ WhatsApp ਤੇ ਲੋਕੇਸ਼ਨ ਭੇਜ ਦਿਓ, ਉਹਨਾਂ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਪੰਡਿਤ ਲਾਟਰੀ ਅਮਰਗੜ੍ਹ ਗੂਗਲ 'ਚ ਭਰ ਲਓ, ਗੂਗਲ ਮੈਪ 'ਚ ਵੀ ਨਹੀਂ ਭਰਨਾ, ਸਿੱਧਾ ਗੂਗਲ 'ਚ ਭਰੋ ਪੰਡਿਤ ਲਾਟਰੀ ਅਮਰਗੜ੍ਹ, 5 ਸਟਾਰ ਆਪਾਂ ਨੂੰ ਮਿਲੇ ਹੋਏ ਨੇ, ਉੱਥੋਂ ਲੋਕੇਸ਼ਨ ਚੱਕੋ, ਸਿੱਧੇ ਮੇਰੇ ਆਫਿਸ ਆਉਣਗੇ ਮਲੇਰਕੋਟਲੇ ਜ਼ਿਲ੍ਹੇ 'ਚ ਅਮਰਗੜ੍ਹ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਆ ਜਾਓ ਸਿੱਧੀ ਪੰਡਿਤ ਜੀ ਦੇ ਕੋਲੇ ਤੇ ਲੈ ਜਾਓ ਟਿਕਟਾਂ ਤੇ ਬਣ ਜਾਓ ਕਰੋੜਪਤੀ।
ਸ਼ੇਅਰ ਜ਼ਰੂਰ ਕਰ ਦਿਓ, ਸੋਨੇ ਦੀ ਅੰਗੂਠੀ ਲੈਣੀ ਹੈ ਜੀ, ਠੀਕ ਹੈ।
ਹਾਂ, ਆਹ ਲੈਣੀ ਨਾ ਭੁੱਲਿਓ ਐਤਕੀ। ਧੰਨਵਾਦ।